ਲੋ ਜਿਹਨਾਂ ਤੇਨੀ ਸ਼ਕਤੀ ਹੈ ਜਿਹੜੀ ਸ਼ਕਤੀ ਨੂੰ ਰਾਜਨੀਤਿਕ ਲੋਕ ਨਹੀਂ ਸਹਾਰਨੀ ਪਾਈ ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਸਮੇਂ ਤੇ ਨਹੀਂ ਇਹਨਾਂ ਠਾਠਾ ਮਾਰਦਾ ਰਕਸੀ ਪੰਜਾਬ ਦੀ ਜਵਾਨੀ ਜਵਾਨੀ ਕੀ ਜਵਾਨੀ ਦੇ ਸਹੀ ਅਰਥ ਸਮਝ ਲਵੇ ਤੂੰ ਵਿਰਾਮ ਦੇ ਵਹਿਣ ਬੋਰ ਦੇ ਸਮਾਂ ਪਸ ਜਵਾਨੀ ਨੂੰ ਠੁਕਾਇਆ ਗਿਆ ਰਾਜਨੀਤਿਕ ਲੋਕਤਵ ਵੱਲੋਂ ਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਭਰਾ ਆਇਆ ਹੈ ਤੇ ਸਾਡਾ ਸਾਥ ਦੇਊਗਾ ਸਾਡੇ ਨਾਲ ਲੜੂਗਾ ਤੇ ਸਾਡੇ ਪੰਜਾਬ ਲਈ ਸੋਹਣੇ ਵਿਛਾ ਦੇਊਗਾ ਆਪਰਾਇ ਕਿੱਤੀ ਦੇ ਵਿੱਚ ਤੁਸੀਂ ਸਾਰੇ ਰੋਜ਼ ਪਿਛਲੇ ਕਿਸੇ ਵੀ ਦਿਨ ਤੋਂ ਮੈਂ ਤੇ ਆਪਰਾਇ ਦੇ ਪਿੱਛੇ ਬੜੇ ਕਾਪੂ ਦੇ ਗੈਪ ਨੂੰਛਣ ਬਾਈ ਜਨਤਰੀ ਰਹਿ ਗਈ ਹੈ ਤੇ ਫਲਾਣਿਆਂ ਤੋਂ ਆ ਨਹੀਂ ਕੀਤਾ ਤੇ ਦੂਸਰਾ ਜਾਂਦਾ ਸਟੇਟ ਦੇ ਬੰਦ ਤੋਂ ਆ ਨਹੀਂ ਕੀਤਾ ਕੋਈ ਪੁੱਛਦਾ ਸੋ ਕੀ ਕੀਤਾ ਨਾ ਜੇ ਤੁਹਾਡੇ ਚ ਕੋਈ ਗਲਮ ਹੈ ਤੁਸੀਂ ਕੁਝ ਕੀਤਾ ਹੋਇਆ ਤੁਸੀਂ ਇੱਕ ਥਾਪੜ ਕੇ ਥਾਪੀ ਮਾਰ ਕੇ ਕਹੋ ਕਿ ਮੈਂ ਆ ਤਾਂ ਮੁਸਿੱਲ ਲੋਕ ਕੋ ਮੈਨੂੰ ਬੋਤਾ ਪਰਲਮੈਂਟ ਪਰਲੇ ਪਰਲਮੈਂਟ ਵਿੱਚ ਭੇਜੇ ਤੇ ਹਾਲ ਵਾਂ ਵਿੱਚ ਸਮਝ ਬੁਟਾ ਹੋ ਗੁੰਦੀ ਲੋਕ ਨਹੀਂ ਲੋਕਾਂ ਨੂੰ ਉਹ ਚੀਜ਼ਾਂ ਵੀਰੇ ਚ ਦੇ ਲੋਕ ਤਰਸਦੇ ਜਿਹੜੇ ਮਸਲੇ ਨੇ ਲੋਕ ਗੁਣਸਾਉਂਦੇ ਬੀਆਰ ਦੀ ਦਾ ਮਸਲਾ ਜੇ ਉਹਦਾ ਤੇ ਉਸਰਵਾਜੀ ਇਹਨਾਂ ਸਿਰ ਮਸਲਾ ਤਾਂ ਖੜਾ ਹੈ ਨਾ ਨਸ਼ੇ ਦੀ ਗੱਲ ਕਰ ਇਹ ਨਹੀਂ ਆਇਆ ਸਪੈਸ 24 ਘੰਟੇ ਜੇਕਰ ਬੀਆਰ ਦਾ ਸਾਹਬ ਕੋ ਸਾਡੇ ਕੋਲ ਬੰਦਾ ਹੈਗਾ ਜਿਹੜਾ ਜਾਂਚ ਕੀਤੇ ਹੋਰ ਵੀ ਬਰਦਾਸ਼ਤ ਉਹ ਵਿਦਾਨ ਸਮਟ ਪਟ ਮਰ ਗਿਆ ਤੇ ਵੀ ਮੱਟੀ ਕਰਦੇ ਵੀ ਆ ਦੇ ਗੀਤ ਬੋਲਣੇ ਜਨਵਰੀ 31 ਜਾਂ ਜਨਵਰੀ 31 ਲੇ ਰਾਜਾ ਬੜੇ ਕਿਉਂ ਦਾ ਸਮਝਦਾ ਕਿ ਉਸ ਚਰਾਸੀ ਜਾਲ ਪਿੱਛੇ ਜੀ ਕਦੇ 281 ਤੇ ਹੁਣ ਹਿੰਦੂਆਂ ਦੀਆਂ ਵੋਟਾਂ ਖੁੰਡਣ ਨੂੰ ਕਰਦੇ ਦੋਨੇ ਦੋਨੇ ਹਿੰਦੂਆਂ ਨੂੰ ਉਹੀ ਮੂਲ ਸਪਨਾ ਨੂੰ ਕਰਦੇ ਆ ਇਹ ਦੱਸਣੋ ਜਿ ਤਿੰਨ ਤਨ ਮਰੀ ਜੁੜੇ ਹੋਏ ਬੰਦਿਆਂ ਨੇ ਕਦੇ ਉੱਥੇ ਜਾ ਕੇ ਪੰਜਾਬ ਦੇ ਵਿੱਚ ਅਜੰਸੀਆ ਦੁਆਰਾ ਕਿੰਤੇ ਕੇ ਕਦਰ ਹਿੰਦੂਆਂ ਦੀ ਗੱਲ ਕੀਤੀ ਹੈ ਪੰਜਾਬ ਦੇ ਸਿੱਖਾਂ ਜੰਮ ਕੇ ਸੇਵਾ ਖਿਲਾਫ ਹੈ ਜਿਹੜੀ ਸਕਦੇ ਸਿੱਖਾਂ ਨੇ ਗੱਲ ਕਰਨੀ ਕੀ ਸੀ ਜਿਨ੍ਹਾਂ ਦੀਆਂ ਵੋਟਾਂ ਖੁੰਡਣ ਨੂੰ ਕਰਦੇ ਕਦੇ ਉਹਨਾਂ ਦੀ ਗੱਲ ਕੀਤੀ ਹੈ ਪੀੜਤ ਪਰਿਵਾਰਾਂ ਨੇ ਕਦੇ ਉਹਨਾਂ ਨੂੰ ਮਿਲੇ ਸਿੱਖਾਂ ਨੇ ਬੋਲ ਕਰਨਾ ਹੀ ਆ ਬਈ ਤੋ ਕਿ ਇਹ ਅਮਰਤ ਸਕੋਰ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖਦਾ ਰਿਹਾ। ਉਹਦੇ ਰਾਹੀਂ ਉਹ ਫਰੋਦਰ ਸਮਝਣੀ ਚਾਹੀਦੀ ਹੈ ਕਿ ਇਹੋ ਜਿਹੇ ਬਹਿਰੂਕੀ ਆਪਣੇ ਜਿਹੜੇ ਨੌਲੇ ਵੀ ਦੁਕਾਨਾਂ ਦੇ ਵਿੱਚ ਹੁੰਨੇ ਜਾਂ ਬੁਜ਼ਾਰਤ ਫਿਰਦੇ ਹੁੰਦੇ ਆ। ਰੋਜ਼ ਬਹਿਰੂਕੀਆਂ ਹੁੰਦਾ ਏ। ਉਹ ਜਿਹੜਾ ਪੀ ਅਸੀਂ ਤਾਂ ਕਿ ਜਿਹੜਾ ਪੁਲਿਸ ਕਰਕੇ ਹੁਣ ਬਹਿਰੂਕੀ ਫਿਰ ਕੇ ਆਉਂਦਾ ਏ। ਬਿੱਲਰ ਕੋ ਥੰਡੇ ਗਿਆ ਸੀ ਜੁਝੇ ਜਾਂਦਾ ਮਾਮਲੇ ਤੋਂ। ਉਹ ਇੱਥੇ ਆਇਆ ਏ। ਇੱਥੇ ਇੰਡਸਟਰੀ ਵਾਲਿਆਂ ਦੇ ਜੇਬਾਂ ਤੋਂ ਕੱਢਣ ਵਾਸਤੇ ਆਇਆ ਏ। ਚੰਗੇ ਉਹ ਸੱਚੇ ਉਹ ਮਨ ਨੇ। ਕੁਝ ਕਹਿੰਦੇ ਉਹ ਦੱਸਦੇ ਨੇ ਕਿ ਕਰਨ ਕੁਟਾਰੀਆ ਉਹ ਬੱਚੇ ਬਾਪੂ ਨੇ ਉਹਨੇ ਆਪਣੀ ਪਤਨੀ ਦੀ ਗੋਲੀ ਮਾਰ ਕੇ ਆਪਣਾ ਆਪ ਵੀ ਸ਼ਤਮ ਕਰ ਲੋ ਸਾਰੀ ਡੀਟੇਲ ਇਹਦੇ ਕੋਲ ਹੈ ਕਮਲਜੀਤ ਬਰਾੜ ਸਿੱਕੀ ਸੋਚ ਦੇ ਵਧੀਆ ਬੰਦਾ ਵਾ ਜਗਰਾਵ ਹਲਕੇ 'ਚ ਬਹੁਤ ਉਹਨਾਂ ਦੇ ਕੰਮ ਕੀਤੇ ਆ ਚਾਹੇ ਸਕੂਲ ਅਪਗ੍ਰੇਡ ਹੋਣਾ ਚਾਹੇ ਦਾਣਾ ਮੰਡੀਆਂ ਹੋਣ ਚਾਹੇ ਪਿੰਡਾਂ ਦੀਆਂ ਲੈੱਕ ਸੜਕਾਂ ਬਣਾਈਆਂ ਲੋਕ ਉਹਨਾਂ ਦੇ ਕੰਮਾਂ ਨੂੰ ਚੇਤੇ ਰੱਖਦੇ ਆ ਬਰਾੜ ਸਾਹਿਬ ਤੇ ਮੂਹੂ ਕਮਲਜੀਤ ਨੂੰ ਬਰਾੜ ਨੂੰ ਬਹੁਤ ਫੋਟ ਪੈ ਰਹੀ ਆ ਜਗਰਾਵਾਂ ਤੇ ਦਾਕੀ ਤੇ ਗੱਲਾ ਹਾਂ ਕਾਂਗਰਸ ਦਾ ਇੱਕ ਕੈਂਡੀਡੇਟ ਬਾਹਰ ਲਾਵਾ ਅਗਲਾ ਕਹਿੰਦਾ ਪਹਿਲਾਂ ਬਿੱਟੂ ਨੇ ਨਹੀਂ ਕਹੇ ਤੇ ਫੋਨ ਚੱਕੇ ਹੁਣ ਇੱਕ ਦਿਨ ਤੋਂ ਬਾਅਦ ਇਹਨੇ ਕਿ ਰਾਜੇ ਬੜੈਂਗ ਨੇ ਨਹੀਂ ਇੱਥੇ ਕਿਹਨੂੰ ਦੱਸਣਾ ਫਿਰ ਉਹ ਮੋਟ ਕਮਲਜੀਤ ਬਰਾੜ ਦੇ ਲੋਕ ਜਿਹੜੇ ਹੈਗੇ ਆ ਕਾਂਗਰਸ ਨੂੰ ਕਮਲਜੀਤ ਬਰਾੜ ਨੇ ਕਹਿੰਦੇ ਸਾਈਕੀ ਜੀ ਕਹਿੰਦਾ ਸਾਈਕੀ ਹੇ ਫਤਿਹ ਸ਼ਕਤੀ ਹੈ ਵੱਡੀਆਂ ਨੌਜਵਾਨਾਂ ਚ ਨੌਜਵਾਨਾਂ ਚ ਇੰਨੀ ਸ਼ਕਤੀ ਹੈ ਜਿਹੜੀ ਸ਼ਕਤੀ ਨੂੰ ਰਾਜਨੀਤਿਕ ਲੋਕ ਪਛਾਣ ਨਹੀਂ ਪਾਈ ਉਸ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਸਮੇਂ ਕਹਿੰਨਾਂਗੇ ਇਹ ਇੰਨਾ ਠਾਠਾ ਮਾਰਦਾ ਅਟੱਸੀ ਪੰਜਾਬ ਦੀ ਜਵਾਨੀ ਜਵਾਨੀ ਕੀ ਜਵਾਨੀ ਤੇ ਸਹੀ ਅਸਤ ਸਮਝ ਲਵੇ ਤੇ ਉਹ ਦਰਿਆਵਾਂ ਦੇ ਵਹਿਣਪੂਰ ਦੇ ਸਮਰਥ ਹੈ ਸਾਡੀ ਜਵਾਨੀ ਨੂੰ 扑ਕਾਇਆ ਗਿਆ ਰਾਜਨੀਤਿਕ ਲੋਕਤਵਨੋ ਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਇੱਕ ਭਰਾ ਆਇਆ ਹੈ ਕਿ ਸਾਡਾ ਸਾਥ ਦੇਊਗਾ ਸਾਡੀ ਨਾਲ ਖੜੂਗਾ ਤੇ ਸਾਡੇ ਪੰਜਾਬ ਨੂੰ ਸੋਹਣੀ ਦਿਸ਼ਾ ਦੇਊਗਾ ਉਹਨਾਂ ਨੇ ਇਹ ਦਹਈਆ ਕੀਤਾ ਹੈ ਵਸ਼ੀਰਾ ਘੱਟ ਕੇ ਨੌਜਰ ਬੁੱਢਾ ਜਿਹਾ ਬੰਦੇ ਕਿ ਉਹ ਅਰੋੜੀ ਸਭ ਚੰਨੀ ਨੀਤੀ ਜੀ ਆਉਣਗੇ ਰਾਜਨੀਤਿਕ ਲੋਕਾਂ ਨੂੰ ਆਪ ਦੇ ਕੀਤੇ ਹੋਏ ਫੈਸਲਿਆਂ ਦੇ ਕਸ਼ਟਾੜਾ ਕੋਲ ਇਹ ਕਿਹੜੇ ਏਮ ਨੂੰ ਲੈ ਕੇ ਤੁਸੀਂ ਚੱਲੇ ਹੋ ਅੱਜ ਸਮਝਾਓ ਕਿ ਕੋਈ ਏਮ ਸਭ ਤੋਂ ਵੱਡੀ ਗੱਲ ਤਾਂ ਅੱਜ ਦੀ ਜੇ ਆਪਾਂ ਗੱਲ ਕਰੀਏ ਅੱਜ ਰਾਜਨੀਤੀ ਦੇ ਵਿੱਚੋਂ ਤੁਸੀਂ ਸਾਰੇ ਰੋਜ਼ ਕਿਸ ਨਾ ਕਿਸੇ ਵਿਜੀਟਰ ਨੂੰ ਮਿਲਦੇ ਰਾਜਨੀਤੀ ਸਿਰਫ ਇੱਕ ਖੇਡ ਹੋ ਗਈ ਹੈ ਦੂਸ਼ਣ ਬਾਜੀ ਦੀ ਰਾਜਨੀਤੀ ਰਹਿ ਗਈ ਹੈ ਤੇ ਫਲਾਣ ਨੇ ਤਾਂ ਉਹ ਆ ਨਹੀਂ ਕੀਤਾ ਉਹ ਆ ਨਹੀਂ ਕੀਤਾ ਵੀ ਕੋਈ ਦੂਸਰਾ ਜਾਂਦਾ ਸਟੇਟ ਤੇ ਬੋਲਦਾ ਤਾਂ ਉਹ ਆ ਨਹੀਂ ਕੀਤਾ ਕੋਈ ਤੁਸੀਂ ਦੱਸੋ ਕੀ ਕੀਤਾ ਨਾ ਇਹ ਤੁਹਾਡੇ ਵਿੱਚ ਕੋਈ ਧਮ ਹੈ ਤੁਸੀਂ ਕੁਝ ਕੀਤਾ ਹੋਇਆ ਤੁਸੀਂ ਇੱਕ ਥਾਪੜ ਕੇ ਥਾਪੀ ਮਾਰ ਕੇ ਕਹੋ ਕਿ ਮੈਂ ਆ ਤਾਂ ਮੁਸਿੱਲ ਲੋਕ ਤੋਂ ਮੈਨੂੰ ਵੋਟਾਂ ਦਾ। ਕਿਹਾ ਦੋ ਸਾਲ ਬਹੁਤ ਵਿਕਾਸ ਕੀਤਾ ਸੀ। ਹਾਂ ਦੋ ਸਾਲ ਇਹ ਕੀਤਾ। ਤੇ ਪਹਿਲਾਂ ਟਰਾਂਸਪੋਰਟ ਮੰਤਰੀ ਨੇ ਕੀਤਾ। ਬੱਸਾਂ ਦੀ ਬਾੜੀਆਂ ਖੜਕੇ ਇਹ ਵਿਕਾਸ ਹੈ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ। ਕਿ ਤੁਹਾਨੂੰ ਪ੍ਰਵਾਸ ਮੈਂ ਟਿਰਪਾ ਕੇ ਲੈ ਆਉਂ ਪਾਰਲੀਮੈਂਟ ਵਿੱਚ ਭੇਜੇ ਤੇ ਆਉਣ ਵਾਲੇ ਸਮੇਂ ਚ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ। ਲੋਕਾਂ ਨੂੰ ਉਹ ਚੀਜ਼ਾਂ ਵੀਰੇ ਜਿਹੜੇ ਲੋਕ ਤਰਸਦੇ। ਇਹੜੇ ਮਸਲੇ ਨੂੰ ਲੋਕ ਗੁਰਸਾਹ ਦੀ ਬੇਅਦਬੀ ਦਾ ਮਸਲਾ ਝੋਦਾ ਤੇ ਹੋ। ਦੂਸ਼ਰਵਾਦੀ ਇਹ ਨਾ ਸਿਰਫ ਮਸਲੇ 'ਤੇ ਖੜਾ ਹੈ ਨਾ ਨਸ਼ੇ ਦੀ ਗੱਲ ਕਰਕੇ ਇਹ ਐਸਾ 24 ਘੰਟੇ ਜੇ ਕਹਿੰਦੇ ਬੇਅਦਬੀ ਦਾ ਸਾਫ ਤੋਂ ਸਾਡੇ ਕੋਲ ਬੰਦਾ ਹੈਗਾ ਜਿਹਨੇ ਜਾਂਚ ਕੀਤੀ ਤੌਰ ਤੇ ਬੇਰਦਾ ਉਹ ਵਿਧਾਨ ਸਭਾ ਵਿੱਚ ਪਿੱਟ ਪਿੱਟ ਮਰ ਗਿਆ ਤੇ ਵੀ ਮੈਟੀ ਕਰ ਲਈ ਬੇਅਦਬੀ ਤੇ ਬੋਲਣੇ ਨਸ਼ੇ ਦੀ ਗੱਲ ਹੈ ਨਸ਼ਾ ਤੁਸੀਂ ਜਾ ਕੇ ਪਤਾ ਕਰੋ ਕੋਈ ਨਾ ਵੜ ਗਿਆ 80 84 ਦੰਗਾ ਪੀੜਤ ਵੱਲੋਂ ਰਾਜਵੜੀ ਦਾ ਫਿਰ ਵਿਰੋਧ ਕੀਤਾ ਗਿਆ ਨਾਮਿਨੇਸ਼ਨ ਭਰਨਾਇ ਸੀ ਰਾਜ ਜਦੋਂ ਤੁਸੀਂ ਮੁਕੰਮਲ ਨਾਸ ਨੂੰ ਆਪ ਦਾ ਪਿਓ ਬਣਾਓਗੇ ਜੋ ਵਿਨੋਦ ਰਾਧਾ ਗਾਂਧੀ ਨੂੰ ਆਪ ਦੀ ਮਾਂ ਕਹੋਗੇ ਤੇ 76 ਹੀ ਖਾਓਗੇ ਪੰਜਾਬ ਦੇ ਲੋਕੋ ਔਰ ਇਹਦੇ ਹੱਕਦਾਰ ਹੋ ਤੁਸੀਂ ਜੇ ਤੁਸੀਂ ਲੋਕਾਂ ਦੇ जख्मਾਂ ਤੇ ਰਾਜਨੀਤਿਕ ਲੋਕਾਂ ਦਾ ਕੰਮ ਮੰਨ ਲ ਬਣਾਉਣਾ ਨੂਨ ਪੁਕੜਾ ਨਹੀਂ ਹੁੰਦਾ ਤੁਸੀਂ ਉਹਨੂੰ ਵਾਰ-ਵਾਰੇ ਜਿਤਾਉਂਦੇ ਹੋ ਤੁਸੀਂ ਉੱਥੇ ਐਮਪੀ ਇਲੈਕਸ਼ਨ ਦੇ ਵੱਡੇ ਪ੍ਰਦੇਸ਼ ਇਲੈਕਸ਼ਨ ਦੇ ਵਿੱਚ ਗਏ ਤੁਸੀਂ ਉਹਨੂੰ ਕਲੀਨ ਚਿੱਟਾਂ ਦੇ ਜਾਂਦੇ ਹੋ 5 ਸਾਲ ਦਾ ਸੀ ਯਾਰ ਤੁਸੀਂ ਜਦੋਂ 1984 ਦਾ ਕਤਲੇਆਮ ਦਾ ਸਿੱਖਤ ਨੇ ਫਿਰ ਤੁਸੀਂ ਇਹ ਗੱਲ ਛੱਡੋ ਚਲੋ ਇਹ ਇਹਨਾਂ ਦੀ ਗੱਲ ਤੁਸੀਂ 84 ਗੱਲ ਤੋੜ ਲਈ ਨਾ ਹੁਣ ਤੁਸੀਂ ਦੇਖੋ ਦੋਨੇ ਬੰਦੇ ਤਿੰਨਵਾਰੀ ਚੁਣ ਕੇ ਗਏ ਆ ਜਨਵਰੀ ਇੱਕ ਐਮਪੀ ਗਏ ਤਿੰਨਵਾਰੀ ਕਐਮਐਲਏ ਗਏ ਰਾਜਾ ਬੜੇ ਕੁਵਤਾ ਸਭਾ ਚ ਦੱਸੋ ਕਿ ਉਸ 84 ਗੱਲ ਕੀਤੀ ਹੈ ਕਦੇ ਉਸ 84 ਤੇ ਹੁਣ ਹਿੰਦੂਆਂ ਦੀਆਂ ਵੋਟਾਂ ਖੁੰਡਣ ਨੂੰ ਫਰਦੇ ਦੋਨੇ ਦੋਨੇ ਹਿੰਦੂਆਂ ਨੂੰ ਉਹੀ ਮੂਲਸ ਬਣਾਉਣ ਨੂੰ ਫਰਦੇ ਆ ਇਹ ਦੱਸਣਾ ਕਿ ਤਿੰਨ ਤਿੰਨ ਵਾਰੀ ਚੁਣੇ ਹੋਏ ਬੰਦਿਆਂ ਨੇ ਕਦੇ ਉੱਥੇ ਜਾ ਕੇ ਪੰਜਾਬ ਦੇ ਵਿੱਚ ਅਜੰਸੀਆਂ ਦੁਆਰਾ ਕੀਤੇ ਕੇ ਕਦਰ ਹਿੰਦੂਆਂ ਦੀ ਗੱਲ ਕੀਤੀ ਹੈ ਪੰਜਾਬ ਦੇ ਸਿੱਖਾਂ ਜੰਮ ਕੇ ਸਿੱਖਾਂ ਖਿਲਾਫ ਤਾਂ ਜੈਰੀ ਸੱਟ ਦੇ ਸਿੱਖਾਂ ਨਾਲੇ ਗੱਲ ਕਰਨੀ ਕੀ ਸੀ ਜਿਨ੍ਹਾਂ ਦੀ ਵੋਟਾਂ ਬੰਨ੍ਹਣ ਨੂੰ ਕਰਦੇ ਆ ਕਿ ਤੇ ਉਹਨਾਂ ਦੀ ਗੱਲ ਕੀਤੀ ਹੈ ਪੀੜਤ ਪਰਿਵਾਰਾਂ ਦੀ ਕਦੇ ਉਹਨਾਂ ਨੂੰ ਮਿਲੇ ਸਿੱਖਾਂ ਦੇ ਵਿਰੋਧ ਕਰਨਾ ਹੀ ਆ ਬਾਈ ਕਿਉਂਕਿ ਜੀ ਇਹ ਅਮਰਤ ਸਕੌਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖਦਾ ਰਿਹਾ ਹੈ ਮੈਂਸ ਭਰਾ ਵੀ ਕਾਂਗਰਸ ਚ ਸ਼ਾਮਿਲ ਹੋ ਚੁੱਕੇ ਨੇ ਜਿਹੜੇ ਉਹ ਕਹਿੰਦੇ ਸਾਡੀ ਹੁਣ ਜਿੱਤ ਪੱਕੀ ਹੋ ਗਈ ਦੋ ਜਣੇ ਇਕੱਠੇ ਹੋ ਗਏ ਕਹਿੰਦੇ ਗੱਲਾਤ ਬਦਲਦੇ ਹੁੰਦੇ ਆ ਜਦੋਂ ਬਣਦੇ ਹੁੰਦੇ ਆ ਇਲੈਕਸ਼ਨ ਜਿੱਤਣ ਦੇ ਵੀ ਹਾਰਨ ਦੇ ਵੀ ਦੇਖੋ ਪੈਰਾਂ ਦੇ ਵਿੱਚ ਕਿਵੇਂ ਇਹ ਪਹਾੜਾ ਬੈਸਸਾ ਨੂੰ ਸਾਮਲ ਕਰਦੇ ਉਹਦੇ ਇਲਾਕੇ ਦੇ 10-12 ਕਾਉਂਸਲਰ ਉਹਨਾਂ ਨੇ 200 ਬੰਦੇ ਦੀ ਮੀਟਿੰਗ ਕੀਤੀ ਹਫਤਾ ਪਹਿਲਾਂ 200 ਬੰਦੇ ਦੀ ਮੀਟਿੰਗ ਕਰਕੇ ਉਹਨਾਂ ਨੇ ਸਟੇਜ ਤੋਂ ਐਲਾਨ ਕੀਤਾ ਕੰਨ ਚ ਨਹੀਂ ਕਿਹਾ ਇਹਨੇ ਕਿ ਦੇਖ ਜੇ ਸਾਨੂੰ ਨਾਲ ਰੱਖਣਾ ਹੈ ਤਾਂ ਬੈਸਸਾ ਨੂੰ ਸਾਮਲ ਕਰੀਏ ਇਹਨੀਆਂ 10-12 ਕਾਉਂਸਲਰ ਤੇ ਬਾਕੀ ਜਿਹੜੇ ਉਹ ਸਾਬਕਾ ਕਾਉਂਸਲਰ ਜਿਹੜੇ ਦੋ-ਦੋ ਚਾਰ-ਚਾਰ ਬੜੇ ਹੋਏ ਤੇ ਬਾਕੀ ਚੰਗੇ ਜਿਹੜੇ ਸਿਆਸੀ ਲੋਕ ਸਿਆਣੇ ਲੋਕ ਸੁਣਦੇ ਲੋਕ ਇਹਨਾਂ ਨੇ ਉਹਨਾਂ ਨੂੰ ਮਿੱਟੀ ਘਟੇ ਬਰਾਬਰ ਸੰਧਿਆ ਉਹਨਾਂ ਨੇ ਮਨਾਂ ਕੀਤਾ ਸੀ ਨੇ 200 ਦੇ ਬੰਦੇ ਨੂੰ 200 ਬੰਦੇ ਦੇ ਮੂੰਹ ਤੇ ਐਸੀ ਇਹਨੇ ਚਪੜ ਮਾਰਤੀ ਮੈਨੂੰ ਫੋੜੀ 200 ਦੀ ਜੋੜ ਨਹੀਂ ਮੈਨੂੰ ਸਿਰਫ ਦੋ ਦਾ ਦੀ ਜੋੜ ਉਹਦੇ ਵਿੱਚ ਇਹੀ ਬੰਦੇ ਇਹੋ ਜਿਹੇ ਵੀ ਨੇ ਜਿਨ੍ਹਾਂ ਤੇ ਬੈਸਾਂ ਨੇ ਪਰਚੇ ਦਰਜ ਕਰਾਏ ਕੀ ਹੁਣ ਉਹੀ ਬੰਦੇ ਕਾਗਰਸੀ ਬੈਸਾਂ ਤੋਂ ਟਿੱਕਾ ਮੋਗਣਗੇ ਕੌਂਸਲਰ ਨਹੀਂ ਤੇ ਜੀ ਇਹ ਇਧਰ ਨਹੀਂ ਦੂਜੇ ਪਾਸੇ ਦੀ ਗੱਲ ਕਰੀਏ ਕੀ ਬੈਸਾਂ ਦੇ ਨਾਲ ਦੇ ਕੌਂਸਲਰ ਟਿੱਕਾ ਲੈ ਜਾਣਗੇ ਇੱਥੇ ਗੱਲ ਖੜਦੀ ਐ ਪੈਰਾ ਚ ਫਾੜਾ ਮਾਰਿਆ ਤੁਸੀਂ ਦੇਖੋ ਹਲਾਤ ਉਹ ਵੀ ਮੈਂ ਗੱਲ ਕੀਤੀ ਨੇ ਫਾਰਾਂ ਦੇ ਹਲਾਤ ਬਣਦੇ ਆ ਆ ਦੇਖੋ ਫਾਰਾਂ ਦੇ ਹਲਾਤ ਇਹਦੇ ਬੋਰਡ ਲੱਗੇ ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇੱਥੋਂ ਦੀ ਲੀਡਰਸ਼ਿਪ ਨੂੰ ਇਹ ਉਹੀ ਜਾਣਦਾ ਐ ਕਿ ਜਿਹੜੀ ਇੱਥੇ ਲੀਡਰਸ਼ਿਪ ਉਹ ਤਾਂ ਨਾਕਾਬਲ ਆ ਚਾਹੇ 9 ਵਾਰ ਇਕਲੈਕਸ਼ਨ ਲੜੇ ਹੋਰ ਪਾਂਡੇ ਸਾਹਿਬ ਉਹਨਾਂ ਦੀ ਗੱਲ ਹੋਵੇ ਚਾਹੇ ਡਾਬਰ ਸਾਹਿਬ ਦੀ ਗੱਲ ਹੋਵੇ 5 ਵਾਰ ਐਮਐਲਏ ਬਣੇ ਚਾਹੇ ਸਾਡੇ ਭਰਾ ਦੀ ਆਸ਼ੂ ਦੀ ਗੱਲ ਹੋਵੇ 2 ਵਾਰ ਐਮਐਲਏ ਬਣਿਆ ਉਹਨਾਂ ਨੂੰ ਮਿੱਟੀ ਘੱਟੇ ਜਾਣਦਾ ਉਹਦੇ ਤੇ ਕੀ ਦੀ ਫੋਟ ਲਾਈ ਹੋਈ ਆ ਆਪਦੀ ਫੋਟੋ ਵੱਡੀ ਕਰਕੇ ਲਾਈ ਹੋ ਇੱਕ ਰਾਉਂਡ ਦੇ ਤੇ ਖੜਕੇ ਨੂੰ ਮੈਂ ਹੁਣ ਕਰਨ ਪਈ ਆ ਸਾਰੇ ਵੀ ਲੈ ਲੈ ਰਾਹੁਲ ਦੇ ਤੇ ਖੜਕੇ ਤੋਂ ਵੋਟਾਂ ਇਵੇਂ ਕਹੋ ਸਾਰੇ ਇਹ ਤਾਂ ਫਿਰ ਹੁਣ ਤੁਹਾਨੂੰ ਆਪ ਹੀ ਦਿਸਦਾ ਨਾ ਕਿ ਖਲਾਫ ਕਿਵੇਂ ਬਣਦੇ ਹਾਰਾਂ ਦੇ ਉਹ ਜਵਾਨੀ ਇਹਨਾਂ ਨੂੰ ਤਾਂ ਸਿਖਾਊਗੀ ਸਭ ਨੂੰ ਇਹਨਾਂ ਦੇ ਭਰਾ ਦੇ ਖਿਲਾਫ ਇਹਨਾਂ ਦੇ ਭਰਾ ਦੇ ਖਿਲਾਫ ਜ਼ਹਿਰ ਸੱਟਦਾ ਰਿਹਾ ਵੀ ਅਮਰਤ ਨਾ ਸਿਖਾਉ ਨਸ਼ਾ ਨਾ ਬੰਦ ਕਰਾਉ ਉਹਨਾਂ ਨੂੰ ਜੂਗੜ ਘੜ ਭੇਜੋ ਉਹਨਾਂ ਨੂੰ ਚੱਕ ਲਓ ਉਹ ਤਾਂ ਵੀ ਜਾਰੀ ਰੰਗ ਲਾਈਆ ਆਸ਼ੂਰੀ ਤੇ ਬੈਂਸ ਦੇ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਲੈ ਲਓ ਅੱਗੇ ਵੀ ਦੱਸਦੇ ਕਹਦੇ ਸੀ ਕੁੰਜੀ ਤੇ ਸੰਦੇ ਤੇ ਲੋਕ ਕਹਿੰਦੇ ਵੀ ਦੋਨਾਂ ਦੀ ਪਹਿਲਾਂ ਹੀ ਧਾਰੀ ਸੀ ਪਹਿਲਾਂ ਹੀ ਕਾਂਗਰਸ ਹੀ ਸੀਗੇ ਹੁੰਦਾ ਚਲੋ ਉਹ ਤਾਂ ਵੱਖਰੀ ਗੱਲ ਹੈ ਪਰ ਜਿਹੜਾ ਸਿਨੈਰੀਓ ਬਦਲਿਆ ਹੁਣ ਤੁਸੀਂ ਇਹ ਦੇਖਿਓ ਦਿਨੇ ਉਧਰ ਲੰਘ ਕੇ ਦੇਖੋ ਕਿਵੇਂ ਬਦਲਦੇ ਆ ਇਹ ਲੁਧਿਆਣੇ ਵਾਲੇ ਆ ਬੜੇ ਲਿਖੇ ਆ ਇਹ ਸਭ ਜਾਣਦੇ ਆ ਚਾਲਾਂ ਵੀ ਜਾਣਦੇ ਟੋਕੀਆਂ ਬਾਉਣ ਵਾਲਿਆਂ ਦੀਆਂ ਟੋਕੀ ਵਜਨੋਂ ਟੋਕੀ ਕੁੰਦੇ ਨੇ ਜਿਹੜੇ ਦਿਨੇ ਸਰਦਾਰਾਂ ਵਾਂਗੂ ਟੋਰ ਕੱਢਣੀ ਪਗਵਰਣੀ ਫਿਰ ਤੜਕੇ ਪਾਰੀ ਟੋਕੀ ਕਿਉਂਕਿ ਟੋਪੀ ਬਾਜ ਬੰਦਾ ਹੈ ਇਹਨਾਂ ਦੇ ਹਣੇ ਵਾਲੇ ਟੋਕੀ ਬਾਜਨੋਂ ਚੰਗੀ ਤਰ੍ਹਾਂ ਨਿਚਣਾ ਜਾਣਦੇ ਨੇ ਜਿੱਧਰੋਂ ਆਇਆ ਉਧਰੋਂ ਤੋਰ ਲੈ ਵਾਪਸ ਤੇ ਤੁਸੀਂ ਇਹ ਦੱਸੋ ਕਿ ਗਿੱਦੜਵਾਹੇ ਵਾਲਿਆਂ ਦਾ ਦਿਲ ਤੋੜ ਰਿਹਾ ਜਾਂ ਉਹਨਾਂ ਨੂੰ ਧੋਖਾ ਕਰ ਰਿਹਾ ਜਾਂ ਲੁਧਿਆਣੇ ਵਾਲਿਆਂ ਨੇ ਕਰ ਰਿਹਾ ਹੂੰ ਇਹ ਤਾਂ ਕਹਿੰਦੇ ਮੇਰਾ ਦਿਲ ਉੱਥੇ ਹੈ ਗਿੱਦੜਵਾਹੇ ਇਸਰੋਂ ਲੋਕਾਂ ਨੂੰ ਧੋਖਾ ਹੋ ਰਿਹਾ ਜਾਂ 118 ਦਾ ਧੋਖਾ ਕਰ ਰਿਹਾ ਸਮਝੋ ਲੋਕਾਂ ਨੂੰ ਥੋੜੇ ਰਾਹੇ ਤੋਂ ਪਰੇ ਦਿਲ ਸਮਝਣੀ ਚਾਹੀਦੀ ਹੈ ਕਿ ਇਹੋ ਜਿਹੇ ਬਹਿਰੂਪੀ ਆਪਣੇ ਦੇਖਦੇ ਹੋ ਨਾ ਕਿ ਦੁਕਾਨਾਂ ਦੇ ਬੈਠੇ ਹੁੰਦੇ ਆ ਜਾਂ ਬਜ਼ਾਰਾਂ 'ਚ ਫਿਰਦੇ ਹੁੰਦੇ ਆ ਰੋਜ਼ ਬਹਿਰੂਪੀਆ ਹੁੰਦਾ ਏ ਹੁਣ ਜਿਹੜਾ ਕੇਸ ਬਤਾ ਕੇ ਕਿਹੜਾ ਕੇਸ ਬਤਾ ਕੇ ਹੁਣ ਦੇਖ ਰੂਗੀ ਫਿਰ ਕੇਸ ਹੁੰਦਾ ਕਿ ਆਏ ਪਿੱਲ ਬਠੰਡੇ ਗਿਆ ਸੀ ਬੁੱਢਿਆਂ ਦੇ ਦਿਮਾਗ ਨੂੰ ਤੋੜਦਾ ਹੁਣ ਇੱਥੇ ਆਇਆ ਹੈ ਇੱਥੇ ਇੰਡਸਟਰੀ ਵਾਲਿਆਂ ਦੇ ਜੇਬਾਂ ਨੂੰ ਕੱਢਣ ਵਾਸਤੇ ਆਇਆ ਤੁਸੀਂ ਇਹ ਦੇਖੋ ਇਹ ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਚਲੋ ਸਰਕਾਰੀ ਸਰਕਾਰ ਦੇ ਵਿੱਚ ਕ腐ਪਸ਼ਨ ਕੀਤੀ ਆ ਉਹ ਕ腐ਪਸ਼ਨ ਦੇ ਵਿੱਚ ਉਹ ਸਜ਼ਾ ਨਹੀਂ ਮਿਲਣੀ ਹੱਗੀ ਜਦੋਂ ਉਹ ਭਾਤ ਦੇ ਪ੍ਰਧਾਰਕੀ ਤੋਂ ਲਿਆਣਾ ਉਹ ਤੋਂ ਉਹ ਆਪਣਾ ਟੰਗੂ ਤੋਂ ਉਹਨਾਂ ਦੇ ਬੋਲਦਾ ਨਹੀਂ ਉਹਦੇ ਖਲਾਫ ਨਹੀਂ ਬਖਿਆ ਰੱਖਿਆ ਬਾਹਰ ਦਾ ਇਕੱਠਾ ਹੈ ਜੀ ਪੰਜਾਬ ਚ ਦੀ ਇਕੱਠੇ ਬਾਹਰ ਤਾਂ ਇਕੱਠੇ ਹੈ ਨਾ ਹਾਂ ਹਾਂ ਇੱਥੇ ਵੀ ਇਕੱਠੇ ਆ ਤੁਸੀਂ ਸਮਝੋ ਹਿਡਨ ਸਮਝੌਤੇ ਆ ਇੱਥੇ ਵੀ ਹਿਡਨ ਸਮਝੌਤੇ ਆ ਇਹ ਕਾਂਗਰਸ ਦੇ ਵਰਕਰਾਂ ਨੂੰ ਸਮਝਣੀ ਚਾਹੀਦੀ ਗੱਲ ਇਹ ਤਾਂ ਕੋਈ ਨਹੀਂ ਸਮਝੌਤਾ ਨਹੀਂ ਕੀਤਾ ਕਾਂਗਰਸ ਨੇ ਇੱਥੇ ਇੰਡੀਆ ਗੱਠ ਜੋੜ ਨਾਲ ਹਾਂ ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਪੰਜਾਬ ਦੇ ਲੋਕਾਂ ਅੱਖੀ ਲੋਕਾਂ ਦਾ ਡਾਂਗ ਚੱਕ ਲੈਣਗੇ ਕਾਂਗਰਸ ਦੇ ਲੀਡਰਾਂ ਨੂੰ ਵੋਟਾਂ ਨਹੀਂ ਸੀ ਪਾਉਣੀਆਂ ਇੱਥੇ ਹਿਡਨ ਸਮਝੌਤਾ ਹੈ ਅੰਦਰ ਉਹਨੀ ਸਮਝੌਤਾ ਹੈ ਕਿ ਇੱਥੇ ਕਿਹੜਾ ਕੈਂਡੀਡੇਟ ਦੇਣਾ ਵਿਜੇਂਦਰ ਸਿੰਘਲੇ ਦਾ ਕੀ ਬਿਜਿਆ ਹੈ ਨੰਦਕੁਰ ਸਾਹਿਬ ਨੂੰ ਉੱਥੇ ਭੇਜਤਾ ਸਮਝੋਗਾ ਲੈ ਇਸੇ ਤਰ੍ਹਾਂ ਹੋਰ ਤੇ ਕੈਂਡੀਡੇਟਾਂ ਜਿਨ੍ਹਾਂ ਦਾ ਇੱਥੇ ਇਹਦਾ ਕੀ ਬਿਜਿਆ ਹੈ ਇੱਥੇ ਇਹ ਆ ਗਿਆ ਇੱਥੇ ਲੜਦਾ ਬਠਿੰਡੇ ਕਿਉਂ ਲੜੀਆ ਉੱਥੇ ਜੇ ਬਠਿੰਡੇ ਦੇ ਲੋਕਾਂ ਦੇ ਦੁੱਖ ਸੁੱਖ ਚ ਗਿਆ ਹੁੰਦਾ ਜੇ ਬਠਿੰਡੇ ਦੇ ਲੋਕਾਂ ਨਾਲ ਖੜਾ ਹੁੰਦਾ ਸਰਕਾਰ ਸੀ ਚਲੋ ਮੰਨ ਲਓ ਪਾਰਲੀਮੈਂਟ ਦੀ ਇਲੈਕਸ਼ਨ ਹੀ ਹਰ ਗਿਆ ਸੀ ਐਮ ਐਲ اے ਸੀ ਬਣ ਗਿਆ ਸੀ 17 ਚ ਬਣਿਆ ਹੋਇਆ ਸੀ ऑलरेडी ਤੇ ਮੰਤਰੀ ਬਣ ਗਿਆ ਸੀ ਬਾਅਦ ਚ ਤੇ ਉੱਥੋਂ ਦੇ ਲੋਕਾਂ ਦਾ ਕੋਈ ਸਵਾਰ ਦਾ ਮੰਤਰੀ ਬਣ ਕੇ ਤੇ ਫਿਰ ਇਹਨੂੰ ਭੱਜਣ ਦੀ ਕੀ ਲੋੜ ਪੈਂਦੀ ਭੱਜਿਆ ਕਿਉਂ ਉਹ ਤੋਂ ਮਖੰਡਿਆਂ ਨੇ ਭਜਾਇਆ ਹੈ ਉਹੀ ਗੱਲ ਜਿਹੜੀ ਸਭ ਤੋਂ ਇੱਥੇ ਮਤਲਬ ਜਿਹੜਾ ਹਰੇਕ ਬੰਦਾ ਕਹਿੰਦਾ ਮੈਂ ਆਹ ਕਰੂੰਗਾ ਮੈਂ ਜਿਹੜਾ ਤਰ੍ਹਾਂ ਕਰਨ ਵਾਲਾ ਸੀ ਮੈਂ ਦੱਸ ਦਵਾਂ ਕੰਮ ਤਾਂ ਚਲੋ ਉਹ ਬਹੁਤ ਵੱਡਾ ਸੀ ਵੜਾਈਆਂ ਮਿਲਣੀਆਂ ਸੀ ਹਰੇਕ ਵੱੱਡਾ ਲੈ ਨਹੀਂ ਸਕਦਾ ਟਰਾਂਸਪੋਰਟ ਮੰਤਰੀ ਸੀ ਪਿੰਡ ਸਰਾਭੇ ਗਿਆ ਰਾਏਕੋਟ ਤੋਂ ਰਾਏਕੋਟ ਪੜ ਤੋ ਲੁਧਿਆਣੇ ਤੱਕ ਸਿੱਧੀ ਬੱਸ ਨਹੀਂ ਆਉਂਦੀ ਸਰਕਾਰੀ ਹੈਗਾ ਸਮਝੋ ਤੁਸੀਂ ਤੇ ਟਰਾਂਸਪੋਰਟ ਮੰਤਰੀ ਬਾਦਲਾਂ ਦੀਆਂ ਬੱਸਾਂ ਪਚਾਈ ਨਹੀਂ ਵੀਡੀਓ ਬਣਾਉਂਦਾ ਰਿਹਾ ਕਿੰਨੇ ਬੱਸਾਂ ਫੜ ਗਈ ਕੋਈ ਬੱਸ ਨਹੀਂ ਫੜੀ ਜਿਹੜਾ ਤੇ ਘਰ ਨਾਲ ਕੰਮ ਸੋ ਕਰਦਾ ਟੂਰਨਾਮੈਂਟ ਤੇ ਗਿਆ ਉੱਥੇ ਸਰਾਭੇ ਪਿੰਡ ਉੱਥੇ ਕਹਿ ਗਿਆ ਉਹ ਤੂੰ ਬਾਪੇ ਦੀਆਂ ਬਖਸ਼ਿਸ਼ਾਂ ਤੋਂ ਦੂਰਾ ਰਹਿ ਗਿਆ ਭਾਈ ਜੇ ਤੂੰ ਇਹ ਕੰਮ ਕਰ ਦਿੰਦਾ ਤਾਂ ਬਖਸ਼ਿਸ਼ਾਂ ਮਿਲ ਜਾਂਦੀਆਂ ਬਾਪਾ ਸਰਾਪਾ ਖੁਸ਼ ਨਹੀਂ ਦਸਦਾ ਕਿ ਬਾਬਾ ਸਰਾਪਾ ਤਾਂ ਖੁਸ਼ ਹੀ ਨਹੀਂ ਹੋਇਆ ਉਹਦੇ ਪਿੰਡ ਨੂੰ ਵਸ ਨਹੀਂ ਚਲਾ ਸਕਿਆ ਤੇ ਹੁਣ ਤੁਸੀਂ ਆਹ ਦੱਸੋ ਕੀ ਰੱਖਦੇ ਜਿਹਦਾ ਜਿਹੜਾ ਮਹਿਕਮਾ ਜਿਸ ਬੰਦੇ ਕੋਲ ਹੈ ਸੀ ਇਹ ਤਾਂ ਮਿੱਟੀ ਦਾ ਤੇਲ ਖਾਂਦਾ ਜਿਹਦੇ ਕੋਲ ਫਾਈਲ ਪਈ ਆ ਤੁਸੀਂ ਸਕੂਲ ਕੁਝ ਅਲੱਗ ਵਾਸਤੇ ਕਰਾ ਕੇ ਮੇਰੇ ਕੋਲ ਐਕਟਿਵਟੀ ਕਰਵਾ ਦੱਸ ਦਿਓ ਹੁਣ ਪਰ ਹੁਣ ਮੈਂ ਕਿਹਨੂੰ ਸਾਥੀ ਆਏਗਾ ਇਹਨੇ ਪਹਿਲੀ ਵਾਰ ਕਰੇ ਕਿ ਨਾ ਚਲੋ ਇਹ ਕਿੰਨਾ ਕਿਦਾਂ ਕਟਾਰਦਾ ਸਿਕਾ ਬਹੁਤ ਕੁਛ ਆ ਨਹੀਂ ਅਮਾਉਂਟ ਕਿੰਨੇ ਕਿਸੇ ਜਿਹੜਾ ਕਟਾਲਾ ਕਰਦਾ ਤੁਸੀਂ ਗਲਤੀ ਨਹੀਂ ਕਰ ਸਕਦੇ ਮੈਨੂੰ ਦੱਸਦਾ ਅੱਛਾ 550 ਸਾਲਾ ਪਾਛਾ ਦਾ ਗੁਰਪੁਰਪੁਰਪਾ ਉਹਦਾ ਤੇਲ ਮਿੱਟੀ ਦਾ ਜਿਹੜਾ ਲਾਗਤ ਆਇਆ ਸੀ ਉਹ ਕਹਦਾ ਮੈਨੂੰ ਐ ਨਹੀਂ ਬਾਈ ਨੇਮ ਦੱਸੋ ਬੀਬੀ ਕਹਿੰਦੀ ਫਿਰਦੀ ਆ ਨਾ ਵੀ ਇੰਟਰਵਿਊ ਦੇ ਵਿੱਚ ਕਿ ਮੈਂ ਗੁਰੂ ਸਾਹਿਬ ਦੇ ਹੱਥ ਰੱਖਣੀ ਆ ਤੇ ਵੀ ਮੈਨੂੰ ਮੈਨਾਂ ਭਵਤਮਨ ਗੱਲ ਕੋਵਤ ਤੁਹਾਡੇ ਨਿੱਤਰਾ ਜਵਾਬ ਦੇਣਾ ਬੀਬੀ ਸਾਡੇ ਨਾਲ ਗੱਲ ਕਰ ਆਪਦੇ ਘਰੋਂ ਨੂੰ ਉਠਾ ਸਾਡੇ ਸਾਹਮਣੇ ਕੋ ਗੁਰੂ ਤੇ ਹੱਥ ਰੱਖਣ ਨੂੰ ਕਹਿੰਦੇ ਗੁਰੂ ਤੇ ਹੱਥ ਅਸੀਂ ਰੱਖਾ ਬੰਦੇ ਰੱਖਦੇ ਹੁੰਦੇ ਗੁਰੂ ਹੱਥ ਰੱਖਦਾ ਸਾਡੇ ਤੇ ਅਸੀਂ ਕਹਿੰਦੇ ਹਾਂ ਸੰਪਰਥ ਨੂੰ ਸਿਰ ਹੱਥ ਕਰਦੇ ਗੁਰੂ ਹੱਥ ਸਾਡੇ ਤੇ ਰੱਖਦਾ ਕਿ ਅਸੀਂ ਗੁਰੂ ਤੇ ਹੱਥ ਰੱਖਣਾ ਉਹ ਸੋਹਾਖਾਨੀ ਵੀ ਮੈਂ ਅਸੀਂ ਕ੍ਰਾਪਸ਼ਨ ਨਹੀਂ ਕੀਤੀ ਜਦੋਂ ਤੁਸੀਂ ਮੰਨ ਲਿਆ ਤੁਹਾਡੀ ਗੱਲ ਤੁਸੀਂ ਚੰਗੇ ਔਰ ਸੱਚੇ ਹੋ ਮੰਨ ਲਿਆ ਤੁਸੀਂ ਕਹਿੰਦੇ ਹੋ ਕਿ ਕ੍ਰਾਪਸ਼ਨ ਨਹੀਂ ਕੀਤੀ ਤੇ ਕਰਨ ਕੁਟਾਰੀ ਆ ਉਹ ਬੱਚੇ ਮਾਰਦੇ ਨੇ ਆਪਦੀ ਉਹਨੇ ਆਪਣੀ ਪਤਨੀ ਦੇ ਵੀ ਗੋਲੀ ਮਾਰਦੀ ਆਪਣਾ ਆਪ ਹੀ ਖਤਮ ਕਰ ਲੋ ਸਾਰੀ ਡਿਟੇਲ ਮੇਰੇ ਕੋਲ ਕੱਲੀ-ਕੱਲੀ ਚੀਜ਼ ਜਦੋਂ ਆਪਣੇ ਬੱਚਾਂ ਆਪਣੇ ਜਿਹੜੇ ਪਰਿਵਾਰ ਦੇ ਮੈਂਬਰ ਹੋਵੇ 10 ਕਿ ਗਿਆ ਉਹਨੇ ਇੰਨਾ ਕਰਜਾ ਲਿਆ ਇੰਨਾ ਦੇਣਾ ਇੰਨਾ ਤੋਂ ਲੈਣਾ ਇੰਨਾ ਨੇ ਜਿਹਨੇ ਇੰਨੀ ਪਲੈਨ ਕਰੀ ਹੋਏ ਮਰਨ ਦੀ ਇੰਨਾ ਮਜਬੂਰ ਕੀਤਾ ਹੋਵੇ ਉਹ ਕੇਸ ਉਹਦੇ ਬਾਰੇ ਕੌਣ ਬੁਲੂਗਾ ਉਹਦੇ ਬਾਰੇ ਕੌਣ ਜਾਊਗਾ ਗੁਰੂ ਘਰ ਜਾ ਕੇ ਕੌਣ ਮਾਸੀ ਇਸ ਚੀਜ਼ ਦਾ ਹਿਸਾਬਤ ਲੋਕ ਮੰਗਣਗੇ ਨਾ ਸੋ ਲੋਕੋ ਬਾਜੂ ਲੋਹੜੇ ਵਾਲਾ ਕਮਲਜੀਤ ਬਰਾੜ ਸਿੱਕੀ ਸੋਚ ਦੇ ਵਧੀਆ ਬੰਦਾ ਵਾ ਉਹਨਾਂ ਦੇ ਪਿਤਾ ਦਰਸ਼ਨ ਸਿੰਘ ਬਰਾੜ ਜਗਰਾਉਂ ਦੇ ਵਿੱਚ 92 ਤੋਂ ਲੈ ਕੇ 2002 ਚ ਉਹਨਾਂ ਨੇ ਟੈਕਟਰ ਨਹੀਂ ਦਿੱਤੀ ਥੋੜੀ ਜਿਹੀ ਮੂੜ ਤੇ ਹਰ ਗਈ ਜਗਰਾਉਂ ਹਲਕੇ 'ਚ ਬਹੁਤ ਉਹਨਾਂ ਦੇ ਕੰਮ ਕੀਤੇ ਆ ਚਾਹੇ ਸਕੂਲ ਅਪਗ੍ਰੇਡ ਹੋਣਾ ਚਾਹੇ ਦਾਣਾ ਮੰਡੀਆਂ ਹੋਣ ਚਾਹੇ ਪਿੰਡਾਂ ਦੀਆਂ ਲੈਂਕ ਸੜਕਾਂ ਬਣਾਈਆਂ ਲੋਕ ਉਹਨਾਂ ਦੇ ਕੰਮਾਂ ਨੂੰ ਚੇਤੇ ਰੱਖਦੇ ਆ ਬਰਾੜ ਸਾਹਿਬ ਦੇ ਮੂਹ ਨੂੰ ਕਮਲਜੀਤ ਨੂੰ ਬਰਾੜ ਨੂੰ ਬਹੁਤ ਵੋਟ ਪੈ ਰਹੀ ਆ ਜਗਰਾਉਂਾਂ ਤੇ ਦਾਖੇ ਤੇ ਗੱਲਾ ਹਲਕੇ ਦੇ ਇਹ ਦੋ ਹਲਕੇ ਨੂੰ ਲੈ ਕੇ ਕਿ ਜਿੱਤ ਜਾਂਗੇ ਬਾਕੀ ਹਲਕੇ ਵੀ ਹੈਗੇ ਨੋ ਹਲਕੇ ਆ ਉਹਨਾਂ ਦਾ ਨਹੀਂ ਪਤਾ ਸੀ ਪਿੰਡੋਂ ਵਾਂ ਪਿੰਡਾਂ 'ਚੋਂ ਵੋਟ ਕਮਲਜੀਤ ਬਰਾੜ ਨੂੰ ਯਾਰ ਵੀਰਵਾਰ ਨੂੰ ਵੱਧ ਪਊਗੀ ਪੂਰੀ ਟੱਕਰ ਦੇ ਰੇ ਪੂ ਟੱਕਰ ਕੀ ਵੱਧ ਜਾਊਗਾ ਕਿੰਨਾ ਹਲਕਿਆਂ ਚੋਂ ਸ਼ਹਿਰਵਾਰੇ ਨਹੀਂ ਮੈਨੂੰ ਪਤਾ ਪਿੰਡਾਂ ਚ ਕਮਲਜੀਤ ਬਰਾੜ ਨੂੰ ਫੋਟ ਵੱਧ ਪਊਗੀ ਕਿਉਂ ਪਊਗੀ ਕਿ ਜਿਹੜਾ ਸਾਡਾ ਕਿਸਾਨ ਭਾਈਚਾਰਾ ਕਿਸਾਨ ਭਾਈਚਾਰਾ ਤੇ ਅੰਮ੍ਰਿਤਪਾਲ ਦਾ ਵੀ ਉਹਨੂੰ ਫੈਕਟਰ ਆ ਤੇ ਬਾਕੀ ਕਮਲਜੀਤ ਬਰਾੜ ਲੋਕਾਂ ਨੌਜਵਾਨ ਜਿਹੜੇ ਮੁੰਡੇ 18 ਤੋਂ 25 30 ਸਾਲ ਦੇ ਉਹ ਆਪ ਝੰਡੇ ਚੱਕੀ ਫਿਰਦੇ ਆ ਕਮਲਜੀਤ ਬਰਾੜ ਕਮਲਜੀਤ ਕੱਲ ਪਿੰਡਾਂ ਦੇ ਵਿੱਚ ਸੀਗੇ ਦਸਾਂ ਪਿੰਡਾਂ ਦੇ ਵਿੱਚ ਪੂਰਾ ਭਾਰਵੇਂ ਘੱਟ ਸੀਗੇ ਹਾਂਜੀ ਤੇ ਉਹਨਾਂ ਦੇ ਪਿਤਾ ਦੇ ਕੰਮਾਂ ਨੂੰ ਵੀ ਉਹਨਾਂ ਨੂੰ ਵੋਟਾਂ ਪੈਂਦੀਆਂ ਕਾਂਗਰਸ ਦਾ ਇੱਕ ਕੈਂਡੀਡੇਟ ਬਾਹਰ ਲਾਵਾ ਅਗਲਾ ਕਹਿੰਦਾ ਪਹਿਲਾਂ ਬਿੱਟੂ ਨੇ ਨਹੀਂ ਕਹੇ ਤੇ ਫੋਨ ਚੱਕੇ ਹੁਣ ਇੱਕ ਦਿਨ ਤੋਂ ਬਾਅਦ ਇਹਨੇ ਕਿ ਰਾਜੇ ਬੜੰਗ ਨੇ ਨਹੀਂ ਇੱਥੇ ਕਿਸ ਨੂੰ ਦੱਸਣਾ ਫਿਰ ਉਹ ਵੋਟ ਕਮਲਜੀਤ ਬਰਾੜ ਨੂੰ ਲੋਕ ਜਿਹੜੇ ਹੈਗੇ ਆ ਕਾਂਗਰਸੀਓ ਕਮਲਜੀਤ ਬਰਾੜ ਨੂੰ ਪਾਉਂਦੇ ਆ ਇਹ ਬੈਂਕਸ ਦਾ ਫਰਕ ਪਊਗਾ ਨਾ ਬੈਂਕ ਤੋਂ ਦੇ ਤਾਂ ਫਿਰ ਆਪ ਹੀ ਖੜ੍ਹ ਜਾਂਦੇ ਉਹ ਤਾਂ ਖਤਮ ਆ ਜੀ